ਅਸੀਂ ਚੈਕਿੰਗ ਕੀਤੀ ਕੀਏ ਪਹਿਲੇ ਉਸਦੇ ਬਾਰੇ ਦੱਸ ਅੱਜ ਚੈਕਿੰਗ ਪਹਿਲਾਂ ਰੋਪੜ ਸਾਡਾ ਜਿਹੜਾ ਟੈਸਟ ਟਰੈਕ ਆ ਆਰਟੀਓ ਦਫਤਰ ਆ ਉੱਥੇ ਚੈਕਿੰਗ ਕੀਤੀ ਮੁੜ ਕੇ ਫਗਵਾੜੇ ਵੀ ਗਏ ਆ ਤੇ ਹੁਣ ਜਲੰਧਰ ਦੇ ਆਰਟੀਓ ਦਫਤਰ ਆਏ ਆ ਤੇ ਬੱਚਿਆਂ ਨੂੰ ਇੱਥੇ ਪੁੱਛਿਆ ਵੀ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਾਂ ਕੋਈ ਕਿਸੇ ਨੇ ਪੈਸੇ ਵੱਧ ਲਏ ਆ ਤੇ ਤਕਰੀਬਨ ਬੱਚਿਆਂ ਨੇ ਇਹੋ ਦੱਸਿਆ ਵੀ ਅਸੀਂ ਕੈਫੇ ਤੋਂ ਅਪਲਾਈ ਕਰਕੇ ਆਏ ਆ ਉਹ ਤੇ ਜਿਹੜਾ ਲਰਨਿੰਗ ਲਾਇਸੈਂਸ ਆ ਉਹ ਬੱਚੇ ਆਪਣੇ ਫੋਨ ਤੋਂ ਆਪ ਆਨਲਾਈਨ ਅਪਲਾਈ ਕਰ ਸਕਦੇ ਆ ਤੋ ਪਤਾ ਨਹੀਂ ਕਿਉਂ ਇਦਾਂ ਕਰਦੀ ਹੈ ਬੱਚੇ ਸਰਕਾਰ ਨੂੰ ਤੇ ਪੂਰੀ ਸਹੂਲਤ ਆ ਤੇ ਚਲੋ ਗਾਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆ ਆਰਟੀਓ ਦਫ਼ਤਰਾਂ ਦੇ ਵਿੱਚ ਹਰ ਟੈਸਟ ਟਰੈਕ ਤੇ ਦੋ ਦੋ ਬੰਦੇ ਪਾਵਾਂਗੇ ਜਿਹਦੇ ਨਾਲ ਜਿਹੜਾ ਕੈਫੇ ਤੇ ਜਾਂਦੇ ਆ ਕੋਈ 100 200 ਰੁਪਈਆ ਵੀ ਜਿਹੜਾ ਕੋਈ ਕੈਫੇ ਵਾਲਾ ਵੱਧ ਲੈਂਦਾ ਉਹ ਵੀ ਬੱਚਿਆਂ ਤੋਂ ਜਿਹੜਾ ਵੱਧ ਨਾ ਲਿਆ ਜਾਵੇ ਜੋ ਸਰਕਾਰੀ ਫੀਸ ਆ ਜੋ ਸਰਕਾਰੀ ਮਾਪਦੰਡ ਆ ਉਹਦੇ ਅਨਸਾਰ ਹੀ ਫੀਸ ਦਿੱਤੀ ਜਾਵੇ ਤੇ ਨਾਲ ਟਰੈਕ ਦੇ ਉੱਤੇ ਜਿਹੜੀਆਂ ਮੁੱਖ ਲੋੜਾਂ ਨੇ ਉਹਦੇ ਇਭਾਈ ਦੇ ਵਿੱਚ 1.5 ਲੱਖ ਰੁਪਇਆ ਸਾਡੇ ਐਸ.ਪੀ.ਸੀ ਦਫਤਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਚਾਹੁੰਦੇ ਆ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਆ ਸਰਕਾਰੀ ਦਫਰਾਂ ਜਾਣ ਤੇ ਉੱਥੇ ਸ਼ਾਦਾ ਪ੍ਰਬੰਧ ਹੋਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ ਬੈਨ ਨੂੰ ਬੈਂਚ ਹੋਣ ਤਾਂ ਜੋ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ ਅਸੀਂ ਆਪਦੇ ਐਸ.ਟੀ.ਸੀ ਦਫਤਰ ਵੱਲੋਂ ਸਾਰੇ ਆਰਟੀਓ ਦਫਤਰਾਂ ਨੂੰ ਨਿਰਦੇਸ਼ ਕਰਦੇ ਆ ਕਿ 1.5 ਲੱਖ ਰੁਪਏ ਦੀ ਤੁਸੀਂ ਕੋਈ ਵੀ ਤੁਹਾਨੂੰ ਜਿਹੜਾ ਸਮਾਨ ਚਾਹੀਦਾ ਪੀਣ ਵਾਲੇ ਪਾਣੀ ਵਾਸਤੇ ਜਿਹੜਾ ਕੈਂਡੀ ਆ ਉਹ ਜਾਂ ਬੈਂਚ ਲਾਉਣੇ ਆ ਜਾਂ ਛੱਤ ਪਾਉਣਾ ਉਹ ਤੁਸੀਂ ਆਪਦੇ ਤੌਰ ਤੇ ਕਰ ਸਕਦੇ ਜੀ ਤੇ ਇਹਨਾਂ ਤੋਂ ਹੋਰ ਵੀ ਜੇ ਕੋਈ ਮੁਸ਼ਕਲ ਹੈ ਇਹਨਾਂ ਨੂੰ ਦਫਤਰਾਂ ਨੂੰ ਇਹਨਾਂ ਤੋਂ ਰਿਵਿਊ ਮੰਗਾਗੇ ਜੋ ਵੀ ਇਹਨਾਂ ਦੀਆਂ ਮੰਗਾਂ ਉਹ ਇਹਨਾਂ ਤੋਂ ਲੈ ਕੇ ਤੇ ਇਹਨਾਂ ਦੀਆਂ ਮੰਗਾਂ ਹੱਲ ਕਰਾਂਗੇ ਮੰਤਰੀ ਸਾਹਿਬ ਲੋਕ ਬਾਰ-ਬਾਰ ਚੱਕਰ ਮਾਰਦੇ ਆ ਕਹਿੰਦੇ ਬਹੁਤ ਚੱਕਰ ਘਟਨੇ ਪੈਂਦੇ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਹਰ ਚੀਜ਼ ਦੀ ਡਿਲੇ ਚੱਲਦੀਆਂ ਆ ਜਿਹੜੀਆਂ ਪ੍ਰਿੰਟਿੰਗ ਵੀ ਤਾਂ ਪਈਏ ਕਿਸ ਤਰ੍ਹਾਂ ਦੇਖਦੇ ਸਾਰਾ ਭੇਜਿਆ ਜਾ ਰਿਹਾ ਹੈ ਪ੍ਰਿੰਟਿੰਗ ਜਿਹੜੀ ਹੈ ਨਾ ਪਹਿਲਾਂ ਸਮਾਰਟ ਚਿਪ ਕੰਪਨੀ ਕੋਲ ਟੈਂਡਰ ਹੀ ਉਹ ਮਹਾਂਜੂਗ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਗਲਤ ਤਰੀਕੇ ਨਾਲ ਸਾਰਾ ਲੈ ਕੇ ਤੇ ਉਹਨਾਂ ਕੰਮ ਛੱਡਿਆ ਉਹਦੇ ਬਾਅਦ ਜਿਹੜੀ ਪ੍ਰਿੰਟਿੰਗ ਆ ਆਰ ਸੀ ਦੀ ਡਰਾਈਵਿੰਗ ਲਾਇਸੈਂਸ ਦੀ ਉਹ ਅਸੀਂ ਸਰਕਾਰੀ ਤੌਰ ਤੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਛਪਦੀ ਪਈ ਆ ਤੇ ਜਿਹੜੀ ਪੈਂਡੈਂਸੀ ਆ ਆਉਂਦੇ 1.5 ਮਹੀਨੇ ਦੇ ਵਿੱਚ ਉਹ ਵੀ ਖਤਮ ਹੋ ਜਿਹੜਾ ਸਰਕਾਰੀ ਤੌਰ ਤੇ ਅਸੀਂ ਛਾਪਦੇ ਪਏ ਉਹ ਤੇ ਛਪਦੀ ਪਈ ਆ ਨਾਲ ਅਸੀਂ ਜਿਹੜੀ ਟੈਂਡਰ ਦੀ ਪ੍ਰਕਿਰਿਆ ਡੀ ਐਲ ਤੇ ਆਰ ਸੀ ਦਾ ਟੈਂਡਰ ਉਹ ਵੱਖਰਾ ਦਵਾਂਗੇ ਜਿਹੜੇ ਸਾਡੇ ਟੈਸਟ ਟਰੈਕ ਆ ਉਹਨਾਂ ਦਾ ਟੈਂਡਰ ਜਿਹੜਾ ਵੱਖਰਾ ਦਵਾਂਗੇ ਅਟੇ ਟੈਸਟ ਟਰੈਕ ਵੀ ਚੱਲਦੇ ਪਏ ਆ ਤੇ ਸਿਫਾਈ ਵੀ ਹੁੰਦੀ ਪਈ ਆ ਜਿਹੜੀ ਵੇਖੋ ਫੰਡੈਂਸੀ ਹੋਈ ਆ ਸਮਾਰਟ ਚਿਪ ਕਰਕੇ ਉਹਨਾਂ ਦੀ ਲਗਭਗ 5 ਕਰੋੜ ਦੀ ਜਿਹੜੀ ਸਿਕਿਉਰਿਟੀ ਆ ਉਹ ਵੀ ਜ਼ਬਤ ਕਰਨ ਦੀ ਪ੍ਰਕਿਰਿਆ ਰੰਭੀ ਆ ਉਹ ਵੀ ਜ਼ਬਤ ਹੋਣੀ ਆ ਲਗਭਗ 5-6 ਕਰੋੜ ਦਾ ਉਹਨਾਂ ਦਾ ਜਿਹੜਾ ਕੰਮ ਕੀਤਾ ਹੈ ਉਹ ਵੀ ਉਹਨਾਂ ਦੀ ਰਾਸ਼ੀ ਆ ਉਹ ਵੀ ਜ਼ਬਤ ਹੋਣੀ ਆ ਨਾਲ ਇਸ ਫਰਮ ਨੂੰ ਸਮਾਰਟ ਚਿਪ ਨੂੰ ਬਲੈਕਲਿਸਟ ਕਰਨ ਦੀ ਪ੍ਰਕਿਰਿਆ ਵੀ ਚੱਲ ਰਹੀ ਆ ਇਹ ਬਲੈਕਲਿਸਟ ਹੋਊ ਫਰਮ ਪੰਜਾਬ ਤੇ ਛੱਟੋ ਪੂਰੇ ਭਾਰਤ ਤੇ ਕਿਤੇ ਵੀ ਟੈਂਡਰ ਲੈਣ ਜੋ ਕਿ ਨਹੀਂ ਰਹਿਣਗੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਖੇਤਲ ਖਰਾਬੀ ਕੀਤੀ ਆ ਉਹਨਾਂ ਦਾ ਵੀ ਕੰਮ ਜਿਹੜਾ ਗਾਂ ਸਦਾ ਲਈ ਬੰਦ ਹੋਊਗਾ। ਬਾਕੀ ਲਾਲਾ ਦਾ ਕਿਸ ਤਰ੍ਹਾਂ ਦਾ ਦੇਖਦੇ ਹੋ ਤੇ ਲਾਏ ਜਿਹੜੇ ਇੱਥੇ ਕਿ 3 ਸਾਲਾਂ ਤੋਂ ਕੋਈ ਨਾ ਤਾਂ ਹੋ ਰਿਹਾ। ਸੋਨ ਮੁਖਸ਼ਦ ਨੇ ਲੈ ਕੇ ਸੁਣ ਕੇ ਭੇਜੇ। 3 ਸਾਲਾਂ ਤੋਂ ਕੋਈ ਵੀ ਸਟਾਫ ਨਾ ਤਾਇ ਤੇ ਨਾ ਚਫਤ। ਸਟਾਫ ਅਜੇ ਤੱਕ ਪੂਰਾ ਨਹੀਂ। ਸਟਾਫ ਵਾਕਈ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਸਟਾਫ ਇਹਨਾਂ ਤੋਂ ਲੈਣੀ ਆ ਪੂਰੀ ਰਿਵਿਊ ਲਵਾਂਗੇ ਜੋ ਇਹਨਾਂ ਨੂੰ ਸਟਾਫ ਦੀ ਲੋੜ ਆ ਸਟਾਫ ਉਹ ਵੀ ਪੂਰਾ ਕਰਾਂਗੇ। ਨਾਲ ਹਰ ਟਰੈਕ ਤੇ ਦੋ ਬੰਦੇ ਦਵਾਂਗੇ ਤਾਂ ਜੋ ਬੱਚੇ ਜਿਹੜੇ ਕੈਫੇ ਤੋਂ ਜਾਂ ਕਚਹਿਰੀ ਤੋਂ ਜਾਂ ਕਿਸੇ ਦੁਕਾਨ ਤੋਂ ਅਪਲਾਈ ਕਰਕੇ ਆਉਂਦੇ ਆ ਉਹਨਾਂ ਨੂੰ ਕਿਤੇ ਜਾਣਾ ਨਾ ਪਵੇ ਉਹ ਜਿਹੜਾ ਕੰਪਿਊਟਰ ਆ ਕੇ ਬੈਠਾ ਉਹਨੇ ਤਾਂ ਕੋਈ ਨਾ ਕੋਈ ਇਹਨਾਂ ਤੋਂ ਬੱਚਿਆਂ ਤੋਂ ਚਾਰਜ ਕਰਨਾ ਹੀ ਕਰਨਾ ਸਰ ਕਦੋਂ ਤੱਕ ਉਮੀਦ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਮੁਕੰਮਲ ਕਰ ਲਿਆ ਜਾਵੇਗਾ ਕਿਉਂਕਿ ਲੋਕ ਲੰਬੇ ਸਮੇਂ ਤੋਂ ਪਰੇਸ਼ਾਨ ਨੇ ਔਰ ਲੋਕਾਂ ਦੀ ਕੰਪਲੀਟ ਕਾਫੀ ਲੰਬੇ ਸਮੇਂ ਤੋਂ ਹੈ ਜਲਦੀ ਜਿਹੜੀਆਂ ਇਹ ਪਰੇਸ਼ਾਨੀਆਂ ਇਹਨਾਂ ਦਾ ਹੱਲ ਕੀਤਾ ਜਾਏਗਾ ਮੇਨ ਤੇ ਹੋਈ ਆਪੀ ਦਫਤਰਾਂ ਦੇ ਵਿੱਚ ਸਟਾਫ ਪੂਰਾ ਹੋਵੇ ਜਦੋਂ ਸਟਾਫ ਪੂਰਾ ਹੋ ਗਿਆ ਆਪੇ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ ਲੋਕ ਲੋਕ ਇੱਕ ਮਿੰਟ ਲੋਕ ਕਿਧੋਂ ਆਉਂਦੇ ਆ ਤਾਂ ਕਿ ਦਲਾਲ ਮਿਲ ਜਾਂਦਾ ਹੈ ਉਹ ਪੈਸੇ ਵੀ ਜਿਆਦਾ ਚਾਰजेस ਕਰਦੇ ਉਸ ਦੇ ਉੱਪਰ ਕਿਸ ਤਰ੍ਹਾਂ ਨਿਗਰ ਰਖਿਆ ਦਲਾਲਾਂ ਦਾ ਬਿਲਕੁਲ ਕੰਮ ਬੰਦ ਹੋਊਗਾ ਆਰਟੀਓ ਸਾਹਿਬ ਖੜੇ ਆ ਕੋਈ ਵੀ ਦਲਾਲ ਪ੍ਰਾਈਵੇਟ ਬੰਦਾ ਇਸ ਦਫਤਰ ਦੇ ਵਿੱਚ ਨਹੀਂ ਵੜੂਗਾ ਜਿਹੜੇ ਬੱਚਾ ਐਪਲੀਕੈਂਟ ਆ ਜਾਂ ਜਿਹੜਾ ਬਜ਼ੁਰਗ ਜਾਂ ਨੌਜਵਾਨ ਜਿਹੜਾ ਵੀ ਆਪਦਾ ਬਣਾਉਣਾ ਹੈ ਡਰਾਈਵਿੰਗ ਲਾਇਸੈਂਸ ਉਹਦੀ ਹੀ ਟਰਾਈ ਹੋਊਗੀ ਸਾਡਾ ਬਾਹਰ ਦਫਤਰ ਆ ਉਹਦੇ ਬਾਹਰ ਬੈਠਾ ਬੰਦਾ ਜਿਹੜਾ ਐਪਲੀਕੈਂਟ ਆ ਉਹੋ ਹੀ ਸਾਈਨ ਕਰਕੇ ਉਹਦੀ ਫੋਟੋ ਓਕੇ ਉਹੋ ਹੀ ਅੰਦਰ ਆਊਗਾ ਦੂਜਾ ਬੰਦਾ ਕੋਈ ਅੰਦਰ ਨਹੀਂ ਆਊਗਾ ਅੱਜ ਆਪਾਂ ਸਾਰੇ ਇੱਥੇ ਆਏ ਆ ਉਹ ਤਾਂ ਆ ਗਏ ਆਪਾਂ ਚੈਕਿੰਗ ਕਰਨ ਆਏ ਆ ਉਦਾਂ ਗੇਟ ਤੋਂ ਹੀ ਉਸ ਬੰਦੇ ਨੂੰ ਹੀ ਅੰਦਰ ਆਉਣ ਦਿੱਤਾ ਜਾਂਦਾ ਜਿਹੜਾ ਐਪਲੀਕੈਂਟ ਆ ਜਿੰਨੇ ਇੱਥੇ ਟ੍ਰਾਇਲ ਦੇਣਾ ਆ ਦੂਜਾ ਬੰਦਾ ਅੰਦਰ ਨਹੀਂ ਆ ਸਕਦਾ ਬਾਕੀ ਜਦੋਂ ਆ ਟ੍ਰਾਇਲ ਹੁੰਦਾ ਹੈ ਕਿ ਬੱਚੇ ਨੂੰ ਇਹ ਵੀ ਪੁੱਛਿਆ ਵੀ ਤੁਸੀਂ ਜਿਹੜੀ ਦੁਕਾਨ ਤੋਂ ਅਪਲਾਈ ਕੀਤਾ ਉਹਦਾਂ ਗੱਲ ਨਹੀਂ ਕੀਤੀ ਵੀ ਸਾਡਾ ਉਹੀ ਟ੍ਰਾਈਲ ਤੋਂ ਬਿਨਾਂ ਕਲੀਅਰ ਕਰਾ ਦਿਓ ਕਹਿੰਦੇ ਕੀਤੀ ਆ ਗੱਲ ਪਰ ਉਹ ਕਹਿੰਦੇ ਵੀ ਟ੍ਰਾਈ ਆਪ ਹੀ ਦੇਣੀ ਪੈਣੀ ਆ ਇਦਾਂ ਨਹੀਂ ਹੁੰਦਾ ਕੁ ਜਿਹੜਾ ਟ੍ਰਾਇਲ ਇੱਥੇ ਹੁੰਦਾ ਹੈ ਉਹਦੀ ਜਿਹੜੀ ਰਿਕਾਰਡਿੰਗ ਆ ਇੱਥੇ ਵੀ ਕੰਪਿਊਟਰ ਤੇ ਹੁੰਦੀ ਆ ਉਹਦੇ ਬਾਅਦ ਹੈੱਡ ਆਫਿਸ ਦੇ ਵਿੱਚ ਐਨ ਆਈ ਸੀ ਦੇ ਦਫ਼ਤਰ ਦੇ ਵਿੱਚ ਵੀ ਇਹਦੀ ਰਿਕਾਰਡਿੰਗ ਹੁੰਦੀ ਜੇ ਬੱਚਾ ਉਹ ਐਨ ਆਈ ਸੀ ਦੇ ਦਫ਼ਤਰੋਂ ਉੱਥੋਂ ਪਾਸ ਹੋ ਹੈੱਡ ਆਫਿਸ ਤੋਂ ਉਹੋ ਬੱਚਾ ਇੱਥੋਂ ਪਾਸ ਹੋ ਜੇ ਉਹ ਉੱਥੋਂ ਫੇਲ ਹੋਊ ਤੇ ਇੱਥੋਂ ਵੀ ਫੇਲ ਹੋਊਗਾ ਜੀ ਸਰ ਪਿਛਲੇ ਦਿਨਾਂ ਪਿਛਲੇ ਦਿਨਾਂ ਜੀ ਫੀਲਸ ਨੇ ਕੀ ਨਾਟੋਮੈਟਿਕ ਡਰਾਈਵਿੰਗ ਸੈਂਟਰ ਦੇ ਸਾਥ ਹੋ ਰਹੀ ਸੀ ਸੀ ਕਾਰਨ ਹੋ ਰਿਹਾ ਕਿ ਜਿਹੜਾ ਬਦਲਾਅ ਪਿਆ ਸਮਝ ਨਹੀਂ ਆਦਾ ਜੰਦਰ ਦੇ ਐਸਐਸਬੀ ਸਬਸਟਾਜ ਕੁਝ وجہ ਕੀ ਸੀ ਵੀ ਤੇ ਜਿਹੜੀ ਕਾਰਨ ਉਹਦੇ ਵਿੱਚ ਆਪਣੇ ਹੁਣ ਤਾਂ ਹੀ ਆਈ ਕੀ ਹੈ ਜਿਹੜੇ ਐਡਵਰਟਸਟੈਪ ਲੈਣਾ ਪਿਆ ਦੇਖੋ ਇਹੋ ਹੀ ਜਿਹੜੇ ਪ੍ਰਾਈਵੇਟ ਏਜੰਟ ਪਿਛੇ ਵਾਰ ਜਿਹੜੇ ਗਲਤ ਤਰੀਕੇ ਨਾਲ ਜਿਹੜੇ ਨਹੀਂ ਜਿੰਨਾ ਲੋਕਾਂ ਨੂੰ ਅਪਲਾਈ ਕਰਨਾ ਪਦਾ ਉਹ ਲਰਨਿੰਗ ਲਾਇਸੈਂਸਾਂ ਦੇ ਵੀ ਪੈਸੇ ਲਈ ਜਾਂਦੇ ਬਾਹਰ ਬੈਠੇ ਜਿੱਦੀ ਕੀ ਆਨਲਾਈਨ ਸਬਦਾ ਜੀਦੀ ਕਿ ਸਿਰਫ ਸਰਕਾਰੀ ਫੀਸ 3 350 400 ਰੁਪਇਆ ਉਹਦੇ ਵੀ ਉਹ ਪੈਸੇ ਲਈ ਜਾਂਦੇ ਹੈ ਵੱਧ ਪੈਸੇ ਚਾਰਜ ਕਰੀ ਜਾਂਦੀ ਜੀਦਾ ਕਰਕੇ ਰੇਡ ਵੱਜੀ ਤੇ ਜਿਹੜਾ ਵੀ ਵੇਖੋ ਕਰਪਸ਼ਨ ਕਰੂਗਾ ਉਹਦੇ ਤੇ ਸਖਤੋ ਸਖਤ ਕਾਰਵਾਈ ਹੋਊਗੀ ਅੱਜ ਵੀ ਮੈਂ ਆਰਟੀਓ ਸਾਹਿਬ ਨੂੰ ਕਹਤਾ ਵੀ ਪ੍ਰਾਈਵੇਟ ਦਲਾਲ ਕੋਈ ਵੀ ਅੰਦਰ ਐਂਟਰ ਨਹੀਂ ਹੋਣਾ ਚਾਹੀਦਾ ਜਿਹੜਾ ਐਪਲੀਕੈਂਟ ਆ ਉਹੋ ਹੀ ਅੰਦਰ ਹੋਣਾ ਚਾਹੀਦਾ ਉਹੋ ਹੀ ਗੱਡੀ ਚਲਾਵੇ ਬਾਕੀ ਦੇਖਿਆ ਕੈਮਰੇ ਇਹ ਜਿਹੜੇ ਸਾਡੇ ਆਰਟੀਓ ਦਫਤਰ ਇਤੇ ਜਲੰਧਰ ਟਰੈਕ ਦੇ ਵਿੱਚ ਲੱਗੇ ਆ ਉਹ ਕੈਮਰਿਆਂ ਦੇ ਵਿੱਚ ਜਿਹੜਾ ਬੰਦਾ ਗੱਡੀ ਦੇ ਵਿੱਚ ਵੀ ਬੈਠਦਾ ਉਦੀ ਪ੍ਰੋਪਰ ਅੰਦਰ ਸ਼ਕਲ ਦਾ ਪਤਾ ਲੱਗਦਾ ਵੀ ਕਿਹੜਾ ਬੰਦਾ ਉਹਦੀ ਰਿਕਾਰਡਿੰਗ ਹੁੰਦੀ ਆ ਇਹ ਆਪਾਂ ਜੇ ਆ ਟਰੈਕ ਦੀ ਰਿਕਾਰਡਿੰਗ ਚੈੱਕ ਵੀ ਕਰਨੀ ਹੋਵੇ ਬਾਅਦ ਚ ਆਪਾਂ ਚੈੱਕ ਕਰ ਸਕਦੇ ਆ ਵਿੱਚ ਜਿਹੜਾ ਐਪਲੀਕੈਂਟ ਆ ਉਹਦੀ ਫੋਟੋ ਬਾਅਦ ਚ ਵੀ ਸੇਵ ਰਹਿੰਦੀ ਆ ਆਉਂਦੀ ਰਹਿੰਦੀ ਆ ਤੇ ਜਿਹੜਾ ਬੰਦਾ ਆਪਦੇ ਮਤਲਬ ਬਾਹਨ ਤੇ ਆਉਂਦਾ ਆ ਦੇਨ ਟ੍ਰੈਲ ਉਹਦੇ ਆਧਾਰ ਕਾਰਡ ਨਾਲ ਜਿਹੜੀ ਸ਼ਕਲ ਰਲਦੀ ਮਿਲਦੀ ਉਹ ਬੰਦਾ ਹੀ ਬੋਗਾ ਗਾਂ ਆਉਣ ਵਾਲੇ ਸਮੇਂ ਚ ਅਸੀਂ ਇਹਦੇ ਵਿੱਚ ਹੋਰ ਵੀ ਸੁਧਾਰ ਕਰਾਂਗੇ ਉਹ ਬਿਜੈਸੀ ਰੇਡ ਦਿੱਤਾ ਦੱਸੋ ਕਿ ਆ ਬਿਜੈਸੀ ਦੇ ਬੰਦੇ ਬੜੇ ਗੀ ਇਸ ਗਲਤੀ ਸੀ ਕਿ ਆ ਰੇਡ ਇਚ ਖਾਮੀਆਂ ਰਹੀਆਂ ਸੀ ਜਿਹੜਾ ਆਪਾਂ ਸਰਕਾਰ ਨੇ ਇੰਨਾ ਵੱਡਾ ਸਟੈਪ ਲਇਆ ਜੀ ਐਸਐਸਪੀ ਨੇ ਵੀ ਜਿਹੜਾ ਚੇਂਜ ਕਰਨਾ ਸੀ ਕੱਲ ਕੀ ਕੀ ਹੈ ਕਿ ਹੋਰ ਕਰ ਰਹੀ ਦੇਖੋ ਕੋਈ ਕਾਰਨ ਹੋਊਗਾ ਤਾਂ ਹੀ ਕਾਰਵਾਈ ਹੋਈ ਆ ਇਹ ਵਿਭਾਗ ਆ ਵਿਜੀਲੈਂਸ ਸੀਐਮ ਸਾਹਿਬ ਦੇ ਅੰਦਰ ਆ ਸੀਐਮ ਸਾਹਿਬ ਬੜੇ ਸੈਂਸਿਟਿਵ ਨੇ ਜੇ ਕੁਝ ਗਲਤ ਹੋਇਆ ਤਾਂ ਹੀ ਕਾਰਵਾਈ ਹੋਈ ਆ ਬਾਕੀ ਮੈਂ ਬੰਦੇ ਕੁਝ ਗਲਤ ਹੋਇਆ ਦੇਖੋ ਫੇਰ ਉਹ ਗੱਲ ਹੋਇਆ ਗਲਤ ਤਾਂ ਹੀ ਕਾਰਵਾਈ ਹੋਈ ਆ ਤੇ ਜਿਹੜਾ ਗਾਂ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਇਹਦੇ ਵਿੱਚ ਸੁਧਾਰ ਲਿਆਉਣ ਜਾ ਰਹੇ ਆ ਜਿਹਦੇ ਵਿੱਚ ਅੱਖਾਂ ਦੇ ਪ੍ਰਿੰਟ ਹੋਣਗੇ ਜਿਵੇਂ ਆਪਾਂ ਪਾਸਪੋਰਟ ਬਣਾਉਣ ਜਾਂਦੇ ਆ ਤੇ ਉਹ ਪਾਸਪੋਰਟ ਜਦੋਂ ਬਣਾਉਣ ਵੇਲੇ ਫੋਟੋ ਲੱਤਦੀ ਆ ਉਹ ਅੱਖਾਂ ਦੇ ਪ੍ਰਿੰਟ ਲੈ ਜਾਂਦੇ ਆ ਤੇ ਉਹੋ ਬੰਦੇ ਦਾ ਹੀ ਪਾਸਪੋਰਟ ਜਾਰੀ ਹੁੰਦਾ ਉਸੇ ਤਰ੍ਹਾਂ ਹੀ ਜਿਹੜਾ ਬੰਦਾ ਇੱਥੇ ਟਰੈਕ ਤੇ ਟ੍ਰੈਲ ਦੇਣ ਆਊਗਾ ਜਿਹੜੇ ਬੰਦੇ ਦੇ ਨਾਂ ਤੇ ਉਹ ਟ੍ਰੈਲ ਹੋਣਗੇ ਉਹਦੇ ਅੱਖਾਂ ਦੇ ਪ੍ਰਿੰਟ ਬੈਚ ਕਰਨਗੇ ਉਹੋ ਹੀ ਟ੍ਰਾਇਲ ਦੇ ਸਕੂਗਾ ਦੂਜਾ ਬੰਦਾ ਟ੍ਰਾਇਲ ਨਹੀਂ ਦੇ ਸਕੂਗਾ ਜਿਹੜੀ ਪਾਰਦਰਸ਼ਤਾ ਉਹ 100 ਨਹੀਂ 500% ਸਾਫ਼ ਕਰ ਦਿੱਤੀ ਜਾਊਗੀ ਦੂਜਾ ਜਿਹੜਾ ਕੋਈ ਉੰਨੀ ਕੀ ਰੋਲਾ ਪੈਂਦਾ ਉਹ ਰੋਲਾ ਹੀ ਖਤਮ ਹੋ ਜਾਣਗੇ ਜਲੰਧਰ ਟਰੈਕ ਨੂੰ ਕੀ ਦੇਖ ਕੇ ਜਾ ਰਹੇ ਹੋ ਤੁਸੀਂ ਦੇਖ ਕੇ ਕੀ ਕਮੀਆਂ ਹੈਗੀਆਂ ਜੋ ਜਿਹੜਾ ਜੋ ਵੀ ਜ਼ਰੂਰਤਾਂ ਨੇ ਮੈਂ ਤਾਂ ਪਹਿਲਾਂ ਕਹਿੰਦਾ ਵੀ 1.5 ਲੱਖ ਦੀ ਦੇ ਇਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਆ ਵੀ ਆਪਦੇ ਤੌਰ ਤੇ ਖਰਚਣ ਬਾਕੀ ਇਹਨਾਂ ਨੂੰ ਪਾਣੀ ਵਾਲੀ ਕੈਂਡੀ ਦੀ ਲੋੜ ਆ ਬੈਣ ਵਾਲੇ ਬੈਂਚਾਂ ਦੀ ਲੋੜ ਆ ਜਾਂ ਸੈੱਟ ਦੀ ਲੋੜ ਆ ਕਿਸੇ ਵੀ ਤਰ੍ਹਾਂ ਦੀ ਜੋ ਕੋ ਲੋੜਿਆ ਸਾਨੂੰ ਦੇਣ ਅਸੀਂ ਇਹਨਾਂ ਨੂੰ ਪਰਮਿਸ਼ਨ ਦੇਵਾਂਗੇ ਲੈਣੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਦੇਖੇ ਸ਼ੈੱਡ ਵੀ ਕਿਹੜੀ ਅੱਧੀ ਹੈਗੀ ਹੈ ਸ਼ੈੱਡ ਵੀ ਨਹੀਂ ਆਗੀ ਜਿਸ ਦੇ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਬਹੁਤ ਘੰਟੇ ਕਿਤੇ ਟ੍ਰੈਕ ਦੇ ਉੱਤੇ ਵੇਟ ਕਰਨੀ ਪੈਂਦੀ ਹੈ ਸ਼ੈੱਡ ਜਿੰਨੀ ਵੀ ਜ਼ਰੂਰਤ ਹੋਊਗੀ ਉਹ ਸ਼ੈੱਡ ਆਪਾਂ ਵੱਡਾ ਬਣਵਾ ਕੇ ਦਵਾਂਗੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਵਾਂਗੇ ਵੇਖੋ ਪੰਜਾਬ ਦੇ ਲੋਕ ਸਾਡੇ ਭੈਣਾ ਭਰਾ ਨੇ ਜਿਨ੍ਹਾਂ ਲੋਕਾਂ ਨੇ ਸਾਡੀ ਸਰਕਾਰ ਬਣਾਈ ਹੈ ਸਰਕਾਰ ਆਮ ਲੋਕਾਂ ਦੀ ਤੇ ਆਮ ਲੋਕਾਂ ਲਈ ਸਰਦਾਰ ਭਗਵੰਤ ਸਿੰਘ ਮਾਨ ਕੰਮ ਕਰ ਰਹੇ ਹੈ ਤੇ ਆਮ ਲੋਕਾਂ ਦੀਆਂ ਸਹੂਲਤਾਂ ਨੂੰ ਵੇਖਦੇ ਆ ਇਹ ਸ਼ੈੱਡ ਵੀ ਵੱਡਾ ਕਰਾਂਗੇ ਬੈਂਚ ਵੀ ਲੱਗਣਗੇ ਤਾਂ ਜੋ ਜਿਹੜੇ ਬੱਚਿਆਂ ਦੇ ਨਾਲ ਮਾਪੇ ਆਉਂਦੇ ਆ ਉਹ ਬੈਂਚਾਂ ਥੱਲੇ ਛਾਵੇਂ ਬੈਠ ਸਕਣ ਜੇ ਕਿਨੂੰ ਪਿਆਸ ਲੱਗੀ ਆ ਉਹ ਪਾਣੀ ਪੀ ਸਕੇ ਕਿਉਂਕਿ ਗਰਮੀ ਦੇ ਦਿਨ ਆ ਗਰਮੀ 'ਚ ਸਭ ਤੋਂ ਵੱਡੀ ਲੋੜ ਆ ਪਾਣੀ ਦੀ ਉਹ ਪਾਣੀ ਪੀ ਸਕਣ ਤੇ ਆਪਦਾ ਦੇ ਕੇ ਟ੍ਰਾਇਲ ਬੱਚੇ ਆਪ ਦਾ ਟੈਸਟ ਕਲੀਅਰ। ਬਾਕੀ ਮਾਈਕਲ ਜਿਹੜੇ ਨਹੀਂ ਲੈ ਕੇ ਆਉਂਦਾ ਇੱਕ ਵਰਤੂ ਦੂਸਰੇ ਕੀ ਪਹਿਲਾਂ ਘੱਟ ਜ਼ਿਆਦਾ ਕੀਮਤ ਲਈ ਜਾਂਦੀ ਹੈ। ਸਰਕਾਰ ਵੱਲੋਂ ਵੀ ਘੱਟ ਕੀਮਤ ਹੈ ਜਾਂ ਫਿਰ ਇਥੇ ਪੋਲਿਟਿਕਲਾਂ ਦੀ ਕੋਈ ਇਦਾਂ ਦੀ ਗੱਲ ਹੈ। ਇਹ ਇਦਾਂ ਹੁੰਦਾ ਵੇਖੋ ਜਿਹੜਾ ਬੱਚਾ ਕੋਈ ਇੱਥੇ ਟ੍ਰਾਇਲ ਜੇਨ ਆਉਂਦਾ ਉਹ ਅੱਗੇ ਮੈਂ ਇੱਕ ਬੱਚੇ ਨੂੰ ਪੁੱਛਿਆ ਵੀ ਮੈਂ ਇਥੋਂ ਕਿਸੇ ਦੀ ਗੱਡੀ ਉਤਾਰੀ ਲਈ ਤੇ ਉਹਨੂੰ ਪਤਾ ਨਹੀਂ ਕੋਈ ਪਤਾ ਨਹੀਂ ਲੱਗਾ ਉਹ ਹੈਂਡ ਬ੍ਰੇਕ ਲੱਗੀ ਰਹੀ ਗਈ ਤੇ ਉਹ ਟੈਸਟ ਤੋਂ ਫੇਲ ਹੋ ਗਿਆ। ਇਹ ਇਦਾਂ ਦਾ ਜਿਹਦੀ ਆਪਦੀ ਗੱਡੀ ਹੁੰਦੀ ਹੈ ਤਾਂ ਐਕਸਪੀਰੀਅੰਸ ਹੁੰਦਾ ਆਪਦੀ ਗੱਡੀ ਦੇ ਉੱਤੇ। ਵੇ ਆਪਦੀ ਗੱਡੀ ਲੈ ਕੇ ਆਊਗਾ ਤੇ ਬੱਚਾ ਸਹੀ ਤਰੀਕੇ ਨਾਲ ਟੈਸਟ ਦੇ ਸਕਦਾ ਜਿਹੜੀ ਕਿਸੇ ਦੀ ਗੱਡੀ ਪੜੂਗਾ ਉਹਦੇ ਚ ਕਿਸੇ ਤਰ੍ਹਾਂ ਦਾ ਫਾਲਟ ਵੀ ਹੋ ਸਕਦਾ ਜਾਂ ਬੱਚੇ ਨੂੰ ਉਹਦੀ ਨੌਲੇਜ ਹੀ ਨਹੀਂ ਹੋਣੀ ਇਹ ਤੇ ਆਪਦੀ ਗੱਡੀ ਬੱਚਾ ਲੈ ਕੇ ਆਊਗਾ ਤੇ ਉਹਦੇ ਤੇ ਟੈਸਟ ਕਲੀਅਰ ਕਰਨਾ ਉਹਦੇ ਵਾਸਤੇ ਸੌਖਾ ਹੈ ਠੀਕ ਹੈ ਠੀਕ ਹੈ